ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਵੈਸੇ ਤਾਂ ਇਹ ਵੀਡੀਓ ਅਸੀਂ ਪਾਉਣੀ ਨਹੀਂ ਸੀ ਚਾਹੁੰਦੇ ਕਿਉਂਕਿ ਕੰਟਰੋਵਰਸੀਅਲ ਵੀਡੀਓ ਆ। ਬਾਕੀ ਪੋਹ ਦਾ ਮਹੀਨਾ ਚੱਲ ਰਿਹਾ ਤੇ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ ਤੇ ਬਾਕੀ ਸਿਹਤ ਵੀ ਜ਼ਿਆਦਾ ਢਿੱਲੀ ਆ, ਪਰ ਸੋਸ਼ਲ ਮੀਡੀਆ ਤੇ ਇੱਕ ਬੜਾ ਜ਼ਿਆਦਾ ਰੌਲਾ ਪੈ ਰਿਹਾ ਕਿ ਨਿਹੰਗ ਸਿੰਘਾਂ ਨੇ ਵੀ ਐਂ ਕਰਕੇ ਟੋਪੀਆਂ ਉਤਾਰੀਆਂ। ਕੋਈ ਵੀਡੀਓ ਪਾ ਰਿਹਾ ਕਿ ਜਿਹੜੇ ਮੋਨੇ ਨੇ ਉਹਨਾਂ ਦੇ ਵਿੱਚ ਬਾਣੇ ਵਾਲਿਆਂ ਦੇ ਨਾਲੋਂ ਜ਼ਿਆਦਾ ਸਰਧਾ ਆ। ਕਿਸੇ ਨੇ ਚਵਲ ਮਾਰਤੀ ਕਿ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਹਰਿਮੰਦਰ ਸਾਹਿਬ ਦੀ ਤੇ ਤੁਸੀਂ ਜਾ ਕੇ ਹਰਿਮੰਦਰ ਸਾਹਿਬ ਹੀ ਢਾਹ ਦੋਗੇ। ਕਿਸੇ ਨੇ ਹੋਰ ਹੀ ਮੁਸਲਮਾਨ ਵਾਲਾ ਮੁੱਦਾ ਬਣਾਤਾ ਕਿ ਵੀ ਉਹਨਾਂ ਦੇ ਆਪਾਂ ਮੁਸਲਮਾਨ ਵੀ ਟੋਪੀਆਂ ਲੈਂਦੇ ਨੇ, ਆਪਾਂ ਉਹਨਾਂ ਦੀਆਂ ਟੋਪੀਆਂ ਕਿਵੇਂ ਉਤਾਰ ਸਕਦੇ। ਇੱਕ ਗੱਲ ਤੁਹਾਨੂੰ ਦੱਸ ਦਈਏ, ਬਾਕੀ ਧਿਆਨ ਨਾਲ ਇਹ ਸਾਰੀ ਵੀਡੀਓ ਸੁਣਿਓ, ਸਮਝਣ ਵਾਲੀ ਆ ਗੌਰ ਦੇ ਨਾਲ, ਕਿਉਂਕਿ ਗੱਲਾਂ ਬੜੀਆਂ ਕਰਦੇ ਨੇ ਜਿਹਨਾਂ ਨੂੰ ਧਰਮ ਦਾ ਮਤਲਬ ਕਿ ਥੋੜ੍ਹਾ ਵੀ ਗਿਆਨ ਨਹੀਂ ਹੁੰਦਾ ਤੇ ਜਾ ਕੇ ਸੋਸ਼ਲ ਮੀਡੀਆ 'ਤੇ ਵੀਡੀਓ ਪਾ ਜਾਂਦੇ ਨੇ। ਤੇ ਇੱਕ ਵੀਰ ਨੇ ਮੈਨੂੰ ਦੱਸੀ ਸੀ, ਸਾਡੇ ਭਰਾ ਨੇ ਵੀਡੀਓ ਭੇਜੀ ਸੀ, ਮੈਂ ਨਾਂ ਉਹਦਾ ਵਿਸਰ ਗਿਆ, ਉਹਨੇ ਵੀ ਮਤਲਬ ਕਿ ਬੜਾ ਪਾਈ ਸੀਗੀ, ਸਿਰ ਤੋਂ ਮੋਨਾ ਹੋਇਆ, ਐਨਕਾਂ ਲੱਗੀਆਂ ਹੋਈਆਂ ਨੇ ਤੇ ਮੇਰੇ ਧਿਆਨ ਉਹਦੀ I D ਭੁੱਲ ਗਿਆ ਮੈਂ, ਦਿਮਾਗ 'ਚੋਂ ਵਿਸਰ ਗਿਆ। ਚਲੋ ਰਹੋ ਵਿਚਾਰ, ਗੱਲ ਇਸ ਤਰ੍ਹਾਂ ਨਾਲ ਹੈ ਵੀ ਕਿਸੇ ਖਾਲਸੇ ਵੱਲੋਂ ਕਦੇ ਵੀ ਮੁਸਲਮਾਨ ਵੀਰ ਦੀ ਟੋਪੀ ਨਹੀਂ ਉਤਾਰੀ ਜਾਂਦੀ, ਕਿਉਂਕਿ ਇਹ ਗੱਲ ਕਿਉਂਕਿ ਜਿਹੜੇ ਮੁਸਲਮਾਨ ਵੀਰਾਂ ਦੀ ਟੋਪੀ ਆ ਨਾ, ਆਪਾਂ ਨੇ ਸਾਰਿਆਂ ਨੇ ਦੇਖਿਆ ਕੰਨਾਂ ਤੋਂ ਉੱਪਰ ਵਾਲੀ, ਕੋਈ ਮੁਸਲਮਾਨ ਵੀਰ ਮਤਲਬ ਕਿ ਸਾਫਾ ਬੰਨ੍ਹਦੇ ਨੇ, ਪੱਗ ਵੀ ਬੰਨ੍ਹਦੇ ਨੇਗੇ। ਤੇ ਇਹ ਜਿਹੜੀ ਟੋਪੀ ਆ, ਤੁਸੀਂ ਜਿਹੜੇ ਧਰਮ ਦਾ ਮੁੱਦਾ ਇਹ ਬਣਾ ਲਿਆ, ਹੋਰ ਵੀ ਧਰਮ ਦਾ ਮੁੱਦਾ ਵੀ ਮਤਲਬ ਕਿ ਹੋਰ ਹੀ ਧਰਮ ਦੇ ਨਾਲ ਜੋੜਤਾ ਵੀ ਆਪਾਂ ਟੋਪੀਆਂ ਕਿਵੇਂ ਉਤਾਰ ਸਕਦੇ ਹਾਂ। ਪਹਿਲੀ ਗੱਲ ਤਾਂ ਦੱਸੋ ਵੀ ਜਿਹੜੀ ਇਹ ਟੋਪੀ ਆ, ਆਪਾਂ ਕੰਨ ਢੱਕਦੇ ਹਾਂ, ਜਿਹੜੀ ਠੰਡ ਤੋਂ ਬਚਣ ਵਾਸਤੇ ਆਪਾਂ ਲੈਂਦੇ ਹਾਂ, ਉੱਤੇ ਬੁਲਬੁਲਾ ਜਿਹਾ ਬਣਿਆ ਹੁੰਦਾ ਜਾਂ ਕੋਈ ਸਿੰਪਲ ਸਾਦੀਆਂ ਵੀ ਹੁੰਦੀਆਂ ਨੇ, ਤੇ ਇਹ ਕਿਹੜੇ ਧਰਮ ਦੇ ਵਿੱਚ ਮਤਲਬ ਕਿ ਦੱਸਿਆ ਵੀ ਇਹ ਟੋਪੀ ਲੈਣੀ ਹੈ? ਇਹ ਮੁੱਦਾ ਹੋਰ ਪਾਸੇ ਲਿਜਾਇਆ ਜਾ ਰਿਹਾ। ਤੇ ਗੁਰੂ ਮਹਾਰਾਜ ਨੇ ਬਚਨ ਕੀਤਾ ਹੋਇਆ ਕਿ ਹੋਏ ਸਿੱਖ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਗੱਲ ਕਰਦੇ ਨੇ ਸਰਧਾ ਦੀ, ਪਰ ਤੁਸੀਂ ਦੱਸੋ ਵੀ ਸਰਧਾ ਹੁੰਦੀ ਕੀ ਹੈ? ਸਰਧਾ ਦਾ ਮਤਲਬ ਪਤਾ ਕੀ ਹੁੰਦੀ ਹੈ? ਸਰਧਾ ਸਰਧਾ ਦਾ ਮਤਲਬ ਹੈ ਭਾਵਨਾ, ਪ੍ਰੇਮ। ਆਪਣੇ ਮੁਰਸ਼ਦ, ਆਪਣੇ ਗੁਰੂ ਦੇ ਪ੍ਰਤੀ ਜੇ ਭਾਵਨਾ ਤਾਂ ਉਹਦੇ ਬਚਨ ਮੰਨਣੇ ਨੇ। ਤੇ ਗੁਰੂ ਮਹਾਰਾਜ ਦਾ ਬਚਨ ਕੀ ਹੈ? ਗੁਰੂ ਕਲਗੀਧਰ ਪਾਤਸ਼ਾਹ ਕੀ ਕਹਿੰਦੇ ਨੇ? ਬਿਨਾਂ ਸ਼ਸਤਰੰ ਕੇਸੰ ਨਰੰ ਭੇਡ ਜਾਨੋ, ਰਹਿ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਤੇ ਜਿਹੜੇ ਕਹਿ ਰਹੇ ਨੇ ਮੋਨਿਆਂ ਦੇ ਵਿੱਚ ਜ਼ਿਆਦਾ ਸਰਧਾ ਸਰਧਾ ਆ ਕਿ ਆਪਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਤੋਂ ਜ਼ਿਆਦਾ ਵੱਡੇ ਹੋ ਗਏ। ਇਹ ਆਪਾਂ ਪ੍ਰਚਾਰ ਕੀ ਕਰ ਰਹੇ ਹਾਂ ਕਿ ਕੇਸ ਰੱਖਣ ਦੀ ਕੋਈ ਜ਼ਰੂਰਤ ਨਹੀਂ। ਗੁਰੂ ਮਹਾਰਾਜ ਨੇ ਤਾਂ ਕਿਹਾ ਕਿ ਆਪਾਂ ਕੇਸ ਰੱਖੀਏ, ਅੰਮ੍ਰਿਤ ਛਕੀਏ, ਇੱਥੇ ਦਾ ਬਚਨ ਇਹ ਵੀ ਆਉਂਦਾ ਕਿ ਸਾਬਤ ਸੂਰਤ ਰੱਬ ਦੀ ਭੰਨੈ ਬੇਈਮਾਨ। ਆਪਾਂ ਨਿਗੁਰੇ ਹਾਂ ਅਤੇ ਬੇਈਮਾਨ ਆ ਜਿਹੜੇ ਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ, ਅਕਾਲ ਪੁਰਖ ਦੀ ਬਖਸ਼ਿਸ਼ ਨੂੰ ਆਪਾਂ ਭੰਨਦੇ ਆ। ਚਲੋ ਰਹੋ ਵਿਚਾਰ, ਆਪਾਂ ਮੁੱਦੇ ਦੇ ਉੱਤੇ ਆਈਏ ਕਿ ਜਿਹੜਾ ਟੋਪੀ ਵਾਲਾ ਮੁੱਦਾ, ਉੱਥੇ ਆਪਣੇ ਇੱਕ ਸਾਡੀ ਬੱਚੀ ਹੈ ਰੋਜ਼ਪ੍ਰੀਤ ਕੌਰ ਖਾਲਸਾ, ਉਹਨੇ ਬੜੇ ਪ੍ਰੇਮ ਦੇ ਨਾਲ ਮਤਲਬ ਕਿ ਉੱਥੇ ਜਿਹੜੇ ਟੋਪੀ ਲੈ ਕੇ ਆਉਂਦੇ ਨੇ ਉਹਨੂੰ ਵੀ ਬਈ ਟੋਪੀ ਉਤਾਰ ਦਿਓ, ਜੇ ਤੁਹਾਡੇ ਕੋਲ ਰੁਮਾਲ ਆ ਤਾਂ ਰੁਮਾਲ ਲੈ ਲਓ। ਅਤੇ ਵਿੱਚ ਥੱਲੇ ਕਮੈਂਟ ਵੀ ਆ ਰਹੇ ਨੇ, ਵਿੱਚ ਹੋਰ ਲੋਕ ਵੀ ਕਹਿ ਰਹੇ ਨੇ ਕਿ ਜੇ ਤੁਸੀਂ ਉਹ ਟੋਪੀਆਂ ਉਤਾਰਨੀਆਂ ਤਾਂ ਆਪਦੇ ਕੋਲੇ ਪੱਗਾਂ ਪੱਗਾਂ ਰੱਖੋ ਅਤੇ ਪੱਗਾਂ ਬੰਨੋ। ਉਹ ਯਾਰ ਸ਼ਰਮ ਕਰੋ, ਐਡਾ ਪ੍ਰਚਾਰ ਹੋ ਰਿਹਾ, ਸਾਹਿਬਜ਼ਾਦਿਆਂ ਦੀ ਐਡੀ ਵੱਡੀ ਕੁਰਬਾਨੀ ਹੈ, ਜਿਹੜਾ ਉੱਥੇ ਆ ਰਿਹਾ ਹਰ ਇੱਕ ਨੂੰ ਪਤਾ ਹੈ, ਗੁਰੂ ਮਹਾਰਾਜ ਦੇ ਬਚਨਾਂ ਦਾ ਵੀ ਪਤਾ ਹੈ, ਸਭ ਕੁਛ ਪਤਾ ਹੈ, ਪਰ ਆਪਣੇ ਹਉਮੈ ਕਰਕੇ, ਹੰਕਾਰ ਕਰਕੇ ਕਹਿੰਦੇ ਅਸੀਂ ਤਾਂ ਲੈਣੀ ਹੀ ਟੋਪੀਆਂ ਨੇ। ਉਹ ਬੱਚੇ ਨੇ ਦੋ ਨਿਹੰਗ ਸਿੰਘ, ਉਹਨਾਂ ਨੇ ਉਤਾਰੀਆਂ ਨੇ ਟੋ ਟੋਪੀਆਂ ਨੇਜੇ 'ਤੇ ਟੰਗੀਆਂ ਨੇ। ਚਲੋ ਬੱਚਿਆਂ ਨੇ ਕੀਤਾ ਆ। ਅਤੇ ਗੱਲ ਕਰ ਜਿਹੜੇ ਕਹਿੰਦੇ ਨੇ ਵੀ ਪ੍ਰੇਮ ਨਾਲ, ਹਾਂ ਠੀਕ ਹੈ, ਮੰਨਦੇ ਹਾਂ ਭਾਈ ਪ੍ਰੇਮ ਦੇ ਨਾਲ ਵੀ ਸਮਝਾਉਣਾ ਚਾਹੀਦਾ। ਅਤੇ ਅਤੇ ਗੱਲ ਕਰ ਗੱਲ ਉਸ ਤਰ੍ਹਾਂ ਨਾਲ ਵੀ ਪ੍ਰੇਮ ਦੇ ਨਾਲ ਸਮਝਾਉਣਾ ਤਾਂ ਚਾਹੀਦਾ ਅਤੇ ਪ੍ਰੇਮ ਦੇ ਨਾਲ ਜਿਹਨੂੰ ਸਮਝਾਉਣਾ ਉਹਨੂੰ ਸਮਝਣਾ ਵੀ ਚਾਹੀਦਾ ਕਿ ਆਪਾਂ ਆ ਕਿੱਥੇ ਰਹੇ ਹਾਂ, ਸ਼ਹੀਦਾਂ ਦੀ ਧਰਤੀ ਦੇ ਵਿੱਚ, ਧਰਤੀ ਦੇ ਉੱਤੇ ਆ ਰਹੇ ਹਾਂ, ਕਿ ਆਪਾਂ ਟੋਪੀ ਲੈ ਕੇ ਆ ਰਹੇ ਹਾਂ, ਕਿ ਆਪਾਂ ਆਪਣਾ ਕਰ ਕੀ ਰਹੇ ਹਾਂ, ਕਿੱਧਰ ਨੂੰ ਆਪਾਂ ਜਾ ਰਹੇ ਹਾਂ। ਉਹ ਬੱਚੀ ਦੱਸਦੇ, ਮੈਂ ਇੰਟਰਵਿਊ ਉਹਦੀ ਬੱਚੀ ਦੀ ਸੁਣੀ ਰੋਜ਼ਪ੍ਰੀਤ ਕੌਰ ਖਾਲਸਾ ਦੀ, ਕਹਿੰਦੇ ਵੀ ਜਿਹੜੇ ਦੂਸਰੇ ਨੇਗੇ ਭਈਏ ਨੇ ਜਾਂ ਹਿੰਦੂ ਨੇ, ਉਹਨਾਂ ਨੂੰ ਅਸੀਂ ਜੋ ਸਮਝਾਉਣਾ ਉਹ ਤਾਂ ਬੜੇ ਪ੍ਰੇਮ ਦੇ ਨਾਲ ਕਹਿੰਦੇ ਨੇ ਠੀਕ ਹੈ ਜੀ, ਅਸੀਂ ਮ ਟੋਪੀ ਉਤਾਰ ਕੇ ਰੁਮਾਲ ਲੈ ਲੈਣੇ ਆ। ਅਤੇ ਜਿਹੜੇ ਸਿੱਖ ਨੇ ਆਪਣੇ ਪੰਜਾਬੀ, ਉਹ ਕਹਿੰਦੇ ਨੇ ਨਹੀਂ ਜੀ, ਬੜਾ ਹੰਕਾਰ ਹਉਮੈ, ਅਤੇ ਕਹਿੰਦੇ ਨੇ ਵੀ ਸਾਡੇ ਵਿੱਚ ਸ਼ਰਧਾ ਜ਼ਿਆਦਾ। ਇਹ ਸ਼ਰਧਾ ਦਾ ਸਰਟੀਫਿਕੇਟ ਆਪਾਂ ਕਿੱਥੋਂ ਲੈ ਕੇ ਆਏ ਭਾਈ ਵੀ ਸਾਡੇ 'ਚ ਸ਼ਰਧਾ ਜ਼ਿਆਦਾ ਕਿ ਆਪਾਂ ਗੁਰੂ ਦੇ ਬਚਨਾਂ ਨਾਲੋਂ ਉੱਤੇ ਹੋ ਗਏ? ਠੀਕ ਹੈ, ਸ਼ਰਧਾ ਭਾਵਨਾ ਇਹ ਇੱਕ ਵੱਖਰਾ ਮੈਟਰ ਆ, ਇੱਕ ਵੱਖਰੀ ਚੀਜ਼ ਹੈ। ਗੱਲ ਕਰ ਇੱਥੇ ਗੱਲ ਹੋ ਰਹੀ ਹੈਗੀ ਗੁਰੂ ਮਹਾਰਾਜ ਦੇ ਬਚਨਾਂ ਦੀ, ਗੁਰੂ ਮਹਾਰਾਜ ਦੀ ਮਰਿਆਦਾ ਦੀ, ਗੁਰੂ ਮਹਾਰਾਜ ਦੇ ਹੁਕਮ ਦੀ। ਕੀ ਹੁਕਮ ਹੈ? ਹੋਏ ਸਿੱਖ ਸਿਰ ਟੋਪੀ ਤੇਰਾ ਸਾਥ ਜਨਮ ਕੁਸ਼ਟੀ ਹੋਏ ਬਾਰੇ। ਵਿੱਚ ਹੁਣ ਬੜੀਆਂ ਗੱਲਾਂ ਵੀ ਲੋਕ ਕਰਨਗੇ ਵੀ ਤਾਂ ਜੀ ਰੱਬ ਤਾਂ ਆਪਾਂ ਐਂ ਵੀ ਪਾ ਸਕਦੇ ਹਾਂ, ਤੇ ਰੱਬ ਤਾਂ ਇਸ ਤਰ੍ਹਾਂ ਨਾਲ ਪਾ ਸਕਦੇ ਹਾਂ ਆਪਾਂ, ਟੋਪੀ ਦਾ ਅਤੇ ਆ ਕੇਸ ਰੱਖਣ ਦਾ ਕੋਈ ਉਹ ਮਤਲਬ ਕਿ ਮੈਟਰ ਨਹੀਂ। ਇਹ ਬੜਾ ਗੁਰਬਾਣੀ ਦੇ ਵਿੱਚ ਬੜੀ ਵਿਆਖਿਆ ਸਹਿਤ ਇਹਨਾਂ ਚੀਜ਼ਾਂ ਨੂੰ ਸਮਝਾਇਆ ਗਿਆ। ਜੇ ਸਮਾਂ ਲੱਗਿਆ ਤਾਂ ਇਹ ਚੀਜ਼ 'ਤੇ ਵੀ ਆਪਾਂ ਵਿਚਾਰ ਕਰਾਂਗੇ। ਪਰ ਆਪਾਂ ਗੱਲ ਕਰੀਏ ਆਪਣੇ ਜੀਵਨ ਦੀ, ਗੱਲ ਕਰੀਏ ਕਿ ਆਪਾਂ ਉਸ ਤਰ੍ਹਾਂ ਨਾਲ ਬਣਦੇ ਹਾਂ। ਹਰ ਜਸ ਸੁਣੈ ਨਾ ਹਰ ਗੁਣ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਿਰਾਵੈ। ਗੱਲਾਂ ਦੇ ਨਾਲ ਆਪਾਂ ਅਸਮਾਨ ਨੂੰ ਡੇਗਣ ਦੀ ਕਰਦੇ ਹਾਂ, ਆਪਾਂ ਇਸ ਤਰ੍ਹਾਂ ਨਾਲ ਧੰਨਾ ਜੱਟ ਨਹੀਂ ਬਣਿਆ ਜਾ ਸਕਦਾ। ਉਹਦੇ ਵਿੱਚ ਬੜੀ ਭਾਵਨਾ ਸੀ, ਭੋਲੇ ਪਾਏ ਮਿਲਿਆ ਰਘੁਰਾਇਆ। ਇਸ ਤਰ੍ਹਾਂ ਨਾਲ ਉਹਨੇ ਆਪਣੀ ਭਾਵਨਾ ਦੇ ਨਾਲ ਪਾ ਲਿਆ ਸੀਗਾ, ਰੱਬ ਨੂੰ ਪਾ ਲਿਆ ਸੀ। ਪਰ ਆਪਾਂ ਆਪਣਾ ਜੀਵਨ ਦੇਖੀਏ, ਜੀਵਨ ਆਪਣਾ ਕਿਸ ਤਰ੍ਹਾਂ ਦਾ, ਅਤੇ ਗੱਲਾਂ ਬਾਤਨ ਹੀ ਅਸਮਾਨ ਗਿਰਾਵੇ ਵਾਲੀਆਂ ਕਰਦੇ ਹਾਂ ਕਿ ਸਾਨੂੰ ਜ਼ਿਆਦਾ ਹੀ ਗਿਆਨ ਹੈ।
ਇਸ ਤਰ੍ਹਾਂ ਨਾਲ ਨਹੀਂ ਨਾ ਅਸੀਂ ਬ- ਹੁਣ ਪ- ਪਿਆਰ ਦੇ ਨਾਲ ਬੜਾ ਕਿੰਨਾ ਇੰਨੇ ਸਾਲ ਹੋ ਗਏ, ਐਡੀ ਐਡੀਆਂ ਉਮਰਾਂ ਹੋ ਗਈਆਂ ਯਾਰ, ਇੰਨਾ ਕੁ ਤਾਂ ਸਮਝਣਾ ਚਾਹੀਦਾ। ਹੁਣ ਹਰ ਵਾਰ ਪਿਆਰ ਦੇ ਨਾਲ ਵੀ ਸਮਝਾਉਣੇ ਆ ਅਤੇ ਕ- ਕਿਸੇ ਦਾ ਕੋਈ ਸੁਭਾਅ ਕਿਸ ਤਰ੍ਹਾਂ ਨਾਲ ਹੁੰਦਾ, ਕਿਸੇ ਦਾ ਸੁਭਾਅ ਕਿਸ ਤਰ੍ਹਾਂ ਨਾਲ ਹੁੰਦਾ। ਕੋਈ ਰੁੱਖੇਪਣੇ ਦੇ ਵਿੱਚ ਵੀ ਯਾਰ ਤੁਸੀਂ ਸ਼ਰਮ ਕਰੋ ਯਾਰ, ਤੁਸੀਂ ਟੋਪੀਆਂ ਲੈ ਕੇ ਆਉਣੇ ਹੋ ਇੱਥੇ। ਆਪਾਂ ਨੂੰ ਆਪ ਨੂੰ ਹੀ ਚਾਹੀਦਾ। ਹੁਣ ਕੱਲ੍ਹ ਨੂੰ ਜੇ ਆਪਾਂ ਹੁਣ ਨਾ ਰੋਕੇ ਇਹਦੇ ਵਿੱਚ ਹੁਣ ਗਾਹਾਂ ਕੀ ਗੱਲ ਜਾਂਦੀ ਹੈ, ਅਤੇ ਫਿਰ ਦਰਬਾਰ ਸਾਹਿਬ ਦੇ ਵਿੱਚ ਕੈਪਰੀਆਂ ਲੈ ਕੇ ਵੀ ਆਉਣਗੇ, ਪਾ ਕੇ ਆਉਣਗੇ। ਫਿਰ ਹੋਰ ਹੁਣ ਬਚਨ ਹੁਣ ਮਨ ਦੇ ਮੂੰਹ ਚੋਂ ਨਿਕਲ ਗਿਆ ਸੀ, ਕਹਿਣਾ ਨਹੀਂ ਸੀ ਚਾਹੁੰਦੇ। ਹੁਣ ਇਸ ਤਰ੍ਹਾਂ ਦਾ ਨਗਨਪੁਣਾ ਵੀ ਚੱਲੂਗਾ, ਦਰਬਾਰ ਸਾਹਿਬ ਦੇ ਕਿਸ ਤਰ੍ਹਾਂ ਨਾਲ ਆਉਣਗੇ। ਅਤੇ ਆਪਾਂ ਜੇ ਹੁਣ ਨਾ ਰੋਕੇ ਤਾਂ ਗਾਹਾਂ ਵਾਸਤੇ ਇਹ ਫਿਰ ਜ਼ਿਆਦਾ ਵੱਧ ਜਾਣੀਆਂ। ਤਾਂ ਕਰਕੇ ਜੋ ਸਾਡੀ ਭੈਣ ਉਹ ਬੱਚੀ ਨੇ ਕੀਤਾ ਉਹ ਵੀ ਠੀਕ ਹੈ, ਰੋਜ਼ਪ੍ਰੀਤ ਕੌਰ ਖਾਲਸਾ ਨੇ ਵੀ ਸਮਝਾਇਆ ਵੀ ਭਾਈ ਟੋਪੀ ਲੈ ਕੇ ਇਹ ਟੋਪੀ ਲੈ ਕੇ ਨਹੀਂ ਆਉਣਾ ਚਾਹੀਦਾ। ਬਾਕੀ ਨਿਹੰਗ ਸਿੰਘ ਨੇ ਹਾਸ ਕਹਿੰਦੇ ਆ ਭਈ ਪਿਆਰ ਨਾਲ ਸਮਝਣਾ ਚਾਹੀਦਾ, ਤੁਹਾਡੇ ਨਾਲ ਵੀ ਅਸੀਂ ਰਾਜ਼ੀ ਹਾਂ, ਪਿਆਰ ਨਾਲ ਸਮਝਾਉਣਾ ਚਾਹੀਦਾ। ਇਹ ਗੱਲ ਕਰ ਤੁਹਾਨੂੰ ਦੱਸਦਾ ਕਿਸੇ ਦਾ ਸੁਭਾਅ ਕਿਸੇ ਕਿਵੇਂ ਹੁੰਦਾ, ਕਿਸੇ ਦਾ ਸੁਭਾਅ ਕਿਵੇਂ ਹੁੰਦਾ। ਜੇ ਬਾਕੀ ਸਮਝਾਉਣਾ ਤਾਂ ਚਾਹੀਦਾ, ਸਮਝ ਨੂੰ ਸਮਝਾਉਣਾ ਉਹਨੂੰ ਵੀ ਸਮਝਣਾ ਚਾਹੀਦਾ ਇਹ ਬਚਨ ਕਿਸ ਤਰ੍ਹਾਂ ਨਾਲ ਹੈ, ਗੁਰੂ ਮਹਾਰਾਜ ਦਾ ਹੁਕਮ ਕੀ ਆ। ਆਪਾਂ ਆ ਰਹੇ ਇੱਥੇ, ਆਪਾਂ ਕੋਈ ਮੇਲਾ ਦੇਖਣ ਨਹੀਂ ਆ ਰਹੇ, ਇੱਥੇ ਆਪਾਂ ਸ਼ਹੀਦਾਂ ਦੀ ਧਰਤੀ ਦੇ ਉੱਤੇ ਉਹਨਾਂ ਨੂੰ ਨਤਮਸਤਕ ਹੋਣ ਆ ਰਿਹਾ, ਨਮਸਕਾਰ ਕਰ ਕਰਨ ਆ ਰਹੇ ਹਾਂ ਅਤੇ ਉਹਨਾਂ ਤੋਂ ਕੁਛ ਸਿੱਖਣ ਆ ਰਿਹਾ ਕਿ ਆਪਣੀ ਕੀ ਵੱਡਿਆਂ ਦੀ ਆਪਣੀਆਂ ਕੀ ਕੁਰਬਾਨੀਆਂ ਸੀ ਅਤੇ ਆਪਾਂ ਕਿਹੜੇ ਰਾਹੀ ਪੈ ਰਹੇ ਹਾਂ। ਅਤੇ ਆਪਾਂ ਜੇ ਉਹੀ ਆਪਣਾ ਦਾੜ੍ਹੀ ਕੇਸ ਮੁੰਨ ਕੇ ਹੀ ਭੇਡਾਂ ਵਾਂਗੂ ਫੇਰ ਦਰਬਾਰ ਸਾਹਿਬ ਜਾ ਕੇ ਅਤੇ ਫੇਰ ਆ ਕੇ ਫੇਰ ਉਸੇ ਤਰ੍ਹਾਂ ਨਾਲ ਹੀ ਰਹਿਣਾ, ਫਿਰ ਉਸ ਚੀਜ਼ ਦਾ ਅਤੇ ਆਪਾਂ ਫਿਰ ਬਚਨਾਂ 'ਤੇ ਤਾਂ ਝੂਠੇ ਪੈ ਗਏ ਹੈਂ। ਚਲੋ ਬਾਕੀ ਗੱਲਾਂ ਕਈ ਨੇ ਅਤੇ ਕਦੇ ਸਮਾਂ ਲੱਗਿਆ ਤਾਂ ਹਾਂ। ਬਾਕੀ ਉਹ ਕਹਿ ਰਿਹਾ ਸੀ, ਮੈਂ ਫੇਰ ਭੁੱਲ ਗਿਆ ਵੀ ਅਸੀਂ ਡਿਬੇਟ ਕਰਾਂਗੇ। ਅਤੇ ਕੋਈ ਨਹੀਂ ਭਾਈ, ਤੈਨੂੰ ਖੁੱਲ੍ਹਾ ਚੈਲੰਜ, ਜਿੱਥੇ ਤੂੰ ਡਿਬੇਟ ਕਰਨੀ ਤੂੰ ਸਾਨੂੰ ਸੱਦ ਅਤੇ ਕਰ ਤੂੰ ਮੈਸੇਜ, ਅਸੀਂ ਤੇਰੇ ਨਾਲ ਕਰਦੇ ਹਾਂ ਡਿਬੇਟ। ਤੂੰ ਰੱਖ ਸਮਾਂ, ਕਿੱਥੇ ਤੂੰ ਟਾਈਮ ਰੱਖਣਾ ਗਾ, ਅਸੀਂ ਬਹਿ ਕੇ ਕਰ ਦਿਆਂਗੇ ਡਿਬੇਟ। ਅਤੇ ਬਾਕੀ ਸਮਝਣ ਵਾਲੇ ਸਮਝੀ ਜਾਂਦੇ ਨੇ ਅਤੇ ਦੂਸਰੇ ਬੰਦੇ 'ਤੇ ਜੇ ਕਈਆਂ 'ਚ ਹਉਮੈ ਹੁੰਦਾ, ਉਹਨਾਂ ਨੂੰ ਪਤਾ ਵੀ ਅਸੀਂ ਹਾਰ ਵੀ ਗਏ ਪਰ ਹਾਰ ਮੰਨਣ ਨੂੰ ਤਿਆਰ ਨਹੀਂ ਹੁੰਦੇ, ਕਿਉਂਕਿ ਉਹਨਾਂ ਦੇ ਵਿੱਚ ਹਉਮੈ ਝਲਕਦੀ ਹੁੰਦੀ ਹੈ, ਹੰਕਾਰ ਝੱਕਦਾ ਵੀ ਹੁਣ ਯਾਰ ਇਹ ਗੱਲ ਤਾਂ ਸਹੀ ਹੈ, ਗੱਲ ਕਰ ਹੁਣ ਕਿਵੇਂ ਇਹਨੂੰ ਗੱਲ ਨੂੰ ਕਿਵੇਂ ਕੱਟੀਏ ਅਸੀਂ, ਇਹਦੀ ਹੁਣ ਗੱਲ ਨੂੰ ਉਸ ਪੁੱਠੇ ਪਾਸੇ ਕਿਵੇਂ ਲੈ ਕੇ ਜਾਈਏ। ਇਹ ਗੱਲ ਸਮਝ ਸਮਝਦੇ ਨਹੀਂ, ਇਹ ਗੱਲ ਨੂੰ ਹੋਰ ਹੀ ਮੁੱਦੇ 'ਤੇ ਹੋਰ ਪੁੱਠੇ ਪਾਸੇ ਲੈ ਕੇ ਜਾਣਗੇ ਵੀ ਅਸੀਂ ਹਾਰ ਨਹੀਂ ਮੰਨੀ ਅਤੇ ਫਿਰ ਹੋਰ ਪਾਸੇ ਹਾਰ ਨਹੀਂ ਮੰਨਦੇ ਅਸੀਂ, ਅਤੇ ਅਸੀਂ ਗੱਲ ਨੂੰ ਮਤਲਬ ਕਿ ਹੋਰ ਵਧਾ ਚੜ੍ਹਾ ਕੇ ਕਰਦੇ ਹਾਂ। ਭਾਈ ਸਮਝ ਲਓ ਪਿਆਰ ਦੇ ਨਾਲ ਗੱਲਾਂ ਜੇ ਬਾਕੀ ਜਿੱਥੇ ਡਿਬੇਟ ਕਰਨੀ ਹੈ ਅਤੇ ਉੱਥੇ ਭਾਈ ਅਸੀਂ ਡਿਬੇਟ ਕਰਨ ਨੂੰ ਵੀ ਤਿਆਰ ਹਾਂ, ਕਦੋਂ ਮਰਜ਼ੀ ਇਸ ਨੂੰ ਮੈਸੇਜ ਕਰ ਲਾ, ਫੋਨ ਕਰ ਲਾ। ਅਤੇ ਬਾਕੀ ਸੰਗਤ ਜੀ, ਸ਼ਹੀਦਾਂ ਦਾ ਦਿਹਾੜਾ ਅਤੇ ਗੁਰੂ ਵਾਲੇ ਬਣੀਏ, ਨਿਤਨੇਮੀ ਬਣੀਏ, ਪ੍ਰੇਮ ਪਾਈਏ ਗੁਰੂ ਦੇ ਨਾਲ, ਕਿਉਂਕਿ ਸਾਚ ਕਹੋ ਸੁਣ ਲਿਓ ਸਭੈ ਜਨ ਪ੍ਰੇਮ ਕੀਓ।
ਤਿਨ ਹੀ ਪ੍ਰਭ ਪਾਇਓ। ਤੇ ਬਾਕੀ ਜਿਹੜੇ ਗੁਰੂ ਦੇ ਬਚਨ ਹੈ, ਸਿੱਖਾਂ ਨੂੰ, ਆਪਣੇ ਜੋ ਸਿੱਖ ਨੇ ਉਹਨਾਂ ਨੂੰ ਤਾਂ ਮੰਨਣੇ ਹੀ ਚਾਹੀਦੇ ਨੇ। ਜਦੋਂ ਆਪਾਂ ਨਹੀਂ ਭਾਈ ਮੰਨਾਂਗੇ ਗੁਰੂ ਦੇ ਬਚਨ, ਫਿਰ ਹੋਰਾਂ ਨੂੰ ਤਾਂ ਆਪਾਂ ਕੀ ਪ੍ਰਚਾਰ। ਠੀਕ ਹੈ, ਆਪਣੇ ਉਹਨਾਂ ਦੇ ਵਿੱਚ ਐਸ ਜੀ ਪੀ ਸੀ ਦੇ ਵਿੱਚ ਘਾਟਾਂ ਨੇ, ਸਭ ਕੁਛ ਹੈ, ਤੇ ਪਰ ਪਤਾ ਤਾਂ ਜਿਹੜੇ ਉੱਥੇ ਸ਼ਹੀਦੀ ਦਿਹਾੜੇ 'ਤੇ ਆਉਂਦੇ ਨੇ, ਪਤਾ ਤਾਂ ਹੈ ਉਹਨਾਂ ਨੂੰ ਵੀ ਅਸੀਂ ਕਿਉਂ ਆਉਣੇ ਆ। ਤੇ ਵੀ ਇਹ ਸਾਹਿਬਜ਼ਾਦਿਆਂ ਦੀ ਧਰਤੀ ਹੈ, ਆਹ ਮਤਲਬ ਕਿ ਜਿੱਥੇ ਦੁਨੀਆ ਦੀ ਸਭ ਤੋਂ ਮਹਿੰਗੀ ਤੇ ਸਭ ਤੋਂ ਪਵਿੱਤਰ ਧਰਤੀ ਹੈ, ਜਿੱਥੇ ਗੁਰੂ ਦੇ ਪਿਆਰੇ ਸ਼ਹੀਦ ਹੋਏ ਨੇ ਗੁਰੂ ਕੇ। ਤੇ ਬਾਕੀ ਬਚਨ ਮੰਨਣਾ ਜਾਂ ਨਾ ਮੰਨਣਾ ਤੁਹਾਡੀ ਮਰਜ਼ੀ ਹੈ। ਬਾਕੀ ਨਿਹੰਗ ਸਿੰਘ ਦੀ ਦੇਖੀ ਸੀ ਭਾਈ, ਇਹ ਤਾਂ ਜਮਾਂ ਦੀ ਮਾਤ ਤੋਂ ਤੁਹਾਨੂੰ ਛਡਾਉਣ ਵਾਸਤੇ ਕਹਿੰਦੇ ਨੇ। ਜੇ ਭਾਈ ਜਾਣੇ ਹੀ ਗਲਤ ਰਾਹੇ ਹੈ ਤੇ ਫਿਰ ਜੇ ਬਾਟੀ ਜੇ ਭਾਂਡਾ ਹੀ ਮੁੱਧਾ ਪਾਇਆ ਤੇ ਫਿਰ ਉਹਨੂੰ ਜੇ ਜੇ ਬਾਰਸ ਵਰਖਾ ਵੀ ਪੈ ਰਹੀ ਹੈ ਤੇ ਉਹ ਭਾਂਡਾ ਨਹੀਂ ਭਰਨਾ, ਉਹ ਮੁੱਧਾ ਭਾਂਡਾ ਫਿਰ ਖਾਲੀ ਹੀ ਰਹਿਣਾ। ਤੇ ਇਸ ਤਰ੍ਹਾਂ ਨਾਲ ਕਈ ਬਚਨ ਹੋਰ ਕਰਨ ਵਾਲੇ ਨੇ, ਹੁਣ ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।